ਇਲਾਕੇ 'ਚ, ਆਪਦੇ ਇਲਾਕੇ 'ਚ ਜਦੋਂ ਜਾਵਾਂਗੇ ਨਾ, ਤਾਂ ਦਿਲ ਨਾਲ ਗੱਲਾਂ ਕੁਝ ਜ਼ਿਆਦਾ ਹੋਣਗੀਆਂ। ਤਾਂ ਉਹ ਦਿਲ ਵਾਲੀਆਂ ਗੱਲਾਂ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਦੀ ਸਾਂਝ ਪਾ ਲਈਏ। ਭਰ ਕੇ ਜਵਾਬ ਦਿਓ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 4 ਲੱਖ ਕਰੋੜ ਕਰਜ਼ਾ ਹੋ ਗਿਆ ਸਾਡੇ ਤੇ, ਪਾਣੀ ਸਾਡਾ ਦੂਸ਼ਿਤ ਹੋ ਗਿਆ, ਰਾਜਨੀਤਿਕ ਲੈਵਲ ਤੇ ਜਲੂਸ ਨਿਕਲਿਆ ਪਿਆ ਆ। ਨਾਲ ਦੇ ਸੂਬਿਆਂ ਨਾਲ ਰਿਲੇਸ਼ਨ ਕਿਹੋ ਜਿਹੇ ਤੁਸੀਂ ਵੇਖ ਹੀ ਰਹੇ ਹੋ, ਹਿਮਾਚਲ ਵਗੈਰਾ ਨਾਲ। ਤੇ ਜਿਹੜਾ ਸਾਡਾ ਪੰਜਾਬ ਸੀਗਾ ਪੰਜਾਬੀਆਂ ਦਾ, ਉਹ ਰਿਹਾ ਨਹੀਂ। ਇਹ ਕੋਈ ਬਾਹਲੀ ਲੰਬੀ ਚੌੜੀ ਗੱਲ ਨਹੀਂ ਕਿ ਲੱਖੇ ਨੇ ਕੀ ਕਿਹਾ, 1 ਕਰੋੜ 40 ਲੱਖ ਬੰਦਾ, 1 ਕਰੋੜ 40 ਲੱਖ ਬਾਹਰਲਾ ਬੰਦਾ 2011 ਦੀ ਗਿਣਤੀ ਸੀ, ਉਹਦੇ ਚ ਆ ਗਿਆ। ਤੁਹਾਡੇ ਜਿਹੜੇ MLA, MP, minister, chief minister, ਉਹ ਬਣਨ ਲੱਗ ਜਾਣਗੇ, ਤੁਹਾਡੀ ਕੋਈ ਗੱਲ ਸੁਣ ਲੂ? ਖੈਰ, ਫਿਲਹਾਲ ਤਾਂ ਤੁਸੀਂ ਇਹੀ ਕਹੋਗੇ ਕਿ ਲੁੱਟਦੇ ਹੀ ਆ, ਲੁੱਟਣਗੇ ਹੀ, ਉਹ ਕਿੰਨਾ ਕੁ ਫਰਕ ਆ ਭਾਈ, ਇਹ ਵੀ ਗੱਲ ਸਹੀ ਹੈ। ਪਰ ਮਾੜੀ ਜਿਹੀ ਝਾਤ ਮਾਰਿਓ ਜੇ, ਸਾਡੇ ਬੱਚੇ ਬਾਹਰ ਜਾ ਰਹੇ ਆ, ਤੁਹਾਡੇ ਪਿੰਡ ਦੇ ਵੀ ਗਏ, ਕਿਉਂ ਜਾ ਰਹੇ ਆ? ਮੈਂ ਬਾਈ ਜੀ ਸਾਰੀ ਦੁਨੀਆ ਘੁੰਮੀ ਆ, ਸਾਰੀ ਦੁਨੀਆ। ਮੈਂ ਇਹੋ ਜਿਹੀ ਧਰਤੀ, ਇਹੋ ਜਿਹਾ ਪਾਣੀ, ਇਹੋ ਜਿਹੇ ਮਿਹਨਤੀ ਲੋਕ ਮੈਂ ਨਹੀਂ ਵੇਖੇ ਕਿਤੇ, ਚਾਹੇ ਉਹ ਆਸਟ੍ਰੇਲੀਆ ਹੋਵੇ, ਕੈਨੇਡਾ ਹੋਵੇ, ਯੂਰਪ ਹੋਵੇ, ਜਾਂ ਉਹ ਹੋਰ ਕੋਈ ਵੀ ਦੁਨੀਆ ਦੇ ਹਿੱਸੇ ਦਾ ਦੇਸ਼ ਹੋਵੇ। ਤਾਂ ਫਿਰ ਸਾਡੇ ਬੰਦੇ ਬਾਹਰ ਕਿਉਂ ਜਾ ਰਹੇ ਆ? ਇੱਕੋ ਕਾਰਨ ਕਿ ਸਿਸਟਮ ਨਹੀਂ ਚੰਗਾ, ਕਰਪਸ਼ਨ ਬੜੀ ਹੈ, ਪੁਲਿਸ ਧੱਕਾ ਕਰਦੀ ਹੈ, ਰਾਜਨੀਤਿਕ ਕਰਪਸ਼ਨ ਕਰਦੇ ਨੇ, ਫਲਾਨਾ, ਫਲਾਨਾ, ਫਲਾਨਾ। ਤੇ ਇਹਨਾਂ ਨੂੰ ਕੰਟਰੋਲ ਕੌਣ ਕਰਦਾ? ਸਰਕਾਰ। ਤੇ ਸਰਕਾਰ ਨੂੰ ਚੁਣਦਾ ਕੌਣ ਹੈ? ਆਪਾਂ। ਤੇ ਫਿਰ ਕਿਤੇ ਨਾ ਕਿਤੇ ਆਪਾਂ ਕਸੂਰਵਾਰ ਹਾਂ ਜਾਂ ਨਹੀਂ ਆ? ਹੁਣ ਤੁਸੀਂ ਕਹੋਗੇ ਜੀ ਨਹੀਂ, ਇਹਨਾਂ ਨੇ ਤਾਂ ਬੜੀਆਂ ਇਨਕਲਾਬ ਦੀਆਂ ਗੱਲਾਂ ਕੀਤੀਆਂ ਸੀ। ਜਿਹੜਾ ਬੰਦਾ ਤੁਹਾਨੂੰ ਕਹਵੇ ਇਨਕਲਾਬ ਲਿਆ ਦੂੰ, ਜਾਂ ਜਿਹੜਾ ਕਹਵੇ ਗਰੀਬੀ ਹਟਾ ਦੂੰ, ਸਮਝੋ ਵੱਡਾ ਝੂਠ ਬੋਲ ਰਿਹਾ। ਪਹਿਲਾਂ ਇੱਕੋ ਗੱਲ ਪੁੱਛੋ ਕਿ ਜੋ ਵੀ ਤੂੰ ਕਹਿ ਰਿਹਾ ਕਰੇਗਾ, ਇਹ ਕਰੇਗਾ ਕਿਵੇਂ? ਇਹਦੇ ਪੈਸੇ ਕਿੱਥੋਂ ਆਉਣਗੇ? ਆ ਤੁਹਾਨੂੰ 300 ਯੂਨਿਟ ਫ੍ਰੀ ਕੀਤਾ ਹੈ, ਕਦੇ ਪੁੱਛਿਆ ਇਹ ਪੈਸਾ ਕਿੱਥੋਂ ਆਉਂਦਾ ਹੈ? ਆ ਬੁੜੀਆਂ ਦਾ ਸਫ਼ਰ ਫ੍ਰੀ ਆ ਬੱਸ 'ਚ, ਕਦੇ ਪੁੱਛਿਆ ਉਹ ਪੰਜਾਬ ਰੋਡਵੇਜ਼ ਸਾਰੀ ਦਾ ਹਾਲ ਕੀ ਹੋ ਗਿਆ ਹੈ? ਆ ਪੰਜਾਬ ਸਿਰ ਜਿਹੜਾ 4 ਲੱਖ ਕਰੋੜ ਕਰਜ਼ਾ ਹੈ, ਪੰਜਾਬ ਸਿਰ ਨਹੀਂ, ਤੁਹਾਡੇ ਸਿਰ ਤੇ ਹੈ। ਭੁਲੇਖੇ 'ਚ ਨਾ ਰਿਹੋ ਜੇ।
ਇਹ ਆਪਾਂ ਤੋਂ ਹੀ ਲੈਣਾ ਹੈ, ਕਿਤੇ ਟੈਕਸ ਦੀ ਸ਼ਕਲ 'ਚ, ਕਿਸੇ ਹੋਰ ਸ਼ਕਲ 'ਚ। ਜੇ ਤੁਹਾਡੇ ਇੱਥੇ ਮਾਈਨਿੰਗ ਹੋ ਰਹੀ ਹੈ, ਤਾਂ ਮਾਈਨਿੰਗ ਬਾਰੇ ਤੁਹਾਨੂੰ ਕੀ ਲੱਗਦਾ ਆ ਕੇ ਕੋਈ ਉਧਰੋਂ ਬਠਿੰਡੇ ਤੋਂ ਜਾਂ ਰੋਪੜ ਤੋਂ ਬੋਲੂਗਾ? ਤੁਹਾਨੂੰ ਬੋਲਣਾ ਪੈਣਾ। ਆਹ ਜੀਰੇ ਵਾਲਿਆਂ ਦੀ ਫੈਕਟਰੀ ਸੀ, ਪਾਣੀ ਖਰਾਬ ਕਰਦੇ ਸੀ ਥੱਲੇ। ਉਹ ਪਿੰਡ ਉੱਠੇ, 20 ਤੋਂ 25 ਪਿੰਡ, ਸਾਰਾ ਪੰਜਾਬ ਨਾਲ ਖੜ ਗਿਆ। ਅੱਜ ਉਹ ਫੈਕਟਰੀ ਬੰਦ ਹੋ ਗਈ। ਉਹ ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਆ ਕੁੰਬੜਾਂ ਚ ਕਾਂਡ ਹੋਇਆ ਸੀ, ਮੁੱਦਕੀ ਮੋਰਚੇ ਦਾ ਸੀ, ਮੋਮ ਜਾਮਾ ਲਾ ਰਹੇ ਸੀ, ਮੱਤੇਵਾੜੇ ਦਾ ਮਸਲਾ ਸੀ, ਜਿੰਨੇ ਮਰਜ਼ੀ ਗਿਣ ਲਓ, 7 ਤੋਂ 8 ਮਸਲੇ ਤਾਂ ਅਸੀਂ ਪਿਛਲੇ ਕੁਝ ਕੁ ਸਾਲਾਂ 'ਚ ਹੱਲ ਕਰਾ ਚੁੱਕੇ ਹਾਂ। ਪਰ ਸਭ ਤੋਂ ਪਹਿਲਾਂ ਕੌਣ ਉੱਠਿਆ? ਉੱਥੋਂ ਦੇ ਬੰਦੇ। ਓਏ ਅਸੀਂ ਤਾਂ ਬਾਅਦ 'ਚ ਆਵਾਂਗੇ। ਤੁਹਾਡੇ ਘਰੇ ਕੋਈ ਚੋਰੀ ਕਰੇ, ਚੋਰੀ ਕਰੇ ਉਹ, ਤਾਂ ਤੁਸੀਂ ਡਾਂਗ ਨਹੀਂ ਚੱਕਦੇ? ਤੇ ਆਹ ਇਲਾਕਾ ਤੁਹਾਡਾ ਘਰ ਨਹੀਂ, ਪੰਜਾਬ ਤੁਹਾਡਾ ਘਰ ਨਹੀਂ? ਉਹ ਸ਼ਰੇਆਮ ਲੁੱਟੀ ਜਾ ਰਹੇ ਆ ਯਾਰ। ਇੱਕ ਗੱਲ ਯਾਦ ਰੱਖਿਓ ਜੇ, 7 ਕਰੋੜ ਲਾ ਕੇ, 10 ਕਰੋੜ ਲਾ ਕੇ ਤੁਹਾਡੇ ਇਲੈਕਸ਼ਨ ਲੜਦਾ ਹੈ, ਉਹ ਕੋਈ ਸੇਵਾ ਨਹੀਂ ਕਰੂਗਾ ਤੁਹਾਡੀ, ਉਹ ਲੁੱਟਣ ਆ ਰਿਹਾ ਤੁਹਾਨੂੰ। ਤੁਸੀਂ ਪੈਸੇ ਲੈ ਲਏ, ਸ਼ਰਾਬ ਪੀ ਲਈ, ਕੋਈ ਹੋਰ ਪੁੱਠਾ ਸਿੱਧਾ ਕੰਮ ਕਰਾ ਲਿਆ, ਉਦੂੰ ਬਾਅਦ 10 ਗੁਣਾ ਜ਼ਿਆਦਾ ਦੇਵੋਗੇ ਉਹਨੂੰ। ਵੇਖ ਲਓ ਜਿੰਨੇ ਨੇ। ਇਹ ਜਦੋਂ ਰਾਜਨੀਤੀ 'ਚ ਆਏ ਸੀ, ਇਹਨਾਂ ਕੋਲੇ ਕੀ ਸੀ ਤੇ ਬਾਅਦ 'ਚ ਕਿੰਨਾ ਹੋਇਆ? ਦੱਸ ਦੇਣ ਕਿੱਥੋਂ ਆਇਆ ਪੈਸਾ। ਇੱਕ ਗੱਲ ਯਾਦ ਰੱਖ ਲਓ, ਜਿਹੜਾ ਬੰਦਾ ਪੈਸੇ ਲਾ ਰਿਹਾ, ਉਹ ਲੁੱਟਣ ਨੂੰ ਲਾ ਰਿਹਾ। ਤੁਹਾਡੇ ਆਪਦੇ ਪਿੰਡ ਤੇ ਆ ਜਾਓ, ਜੇ ਕੋਈ ਸਰਪੰਚ ਜਿੱਤੂਗਾ ਔਰ 40 ਤੋਂ 50 ਲੱਖ ਰੁਪਈਆ ਲਾਊਗਾ, ਤਾਂ ਤੁਹਾਡੇ ਭਾਣੇ ਤੁਹਾਡੀ ਸੇਵਾ ਕਰੂਗਾ? ਗਰੰਟਾਂ ਉਹ ਖਾਊਗਾ। ਇਹ ਤਾਂ ਸਿੱਧੀ ਜਿਹੀ ਗੱਲ ਹੈ ਯਾਰ। ਸੇਵਾ ਬੰਦਾ ਵੈਸੇ ਕਰ ਸਕਦਾ ਹੈ, ਤੁਹਾਨੂੰ ਲੱਗਦਾ ਘਰ ਦੀ ਜ਼ਮੀਨ ਵੇਚ ਕੇ ਸੇਵਾ ਕਰੂਗਾ? ਮਾੜਾ ਜਿਹਾ ਇਹਦੇ ਬਾਰੇ ਸੋਚੋ। ਆ ਦੁਨੀਆ ਦੇ ਸਾਰੇ ਦੇਸ਼ ਜਿੱਥੇ ਅਸੀਂ ਭੱਜ ਭੱਜ ਜਾਂਦੇ ਆ, ਇਹ ਲੀਡਰਾਂ ਨੇ ਚੰਗੇ ਨਹੀਂ ਕੀਤੇ, ਇਹ ਉੱਥੋਂ ਦੀ ਜਨਤਾ ਨੇ ਚੰਗੇ ਕੀਤੇ ਆ। ਉਹ ਖੜੇ ਹੋ ਜਾਂਦੇ ਨੇ ਜੇ ਕੋਈ ਗਲਤ ਗੱਲ ਹੋਵੇ ਉੱਥੇ। ਜਦੋਂ ਰਾਸ਼ਟਰਪਤੀ ਆ ਹੁਣੇ ਜੇ ਅਮਰੀਕਾ ਦਾ ਰਾਸ਼ਟਰਪਤੀ ਚੁਣਿਆ ਗਿਆ, ਇੰਗਲੈਂਡ ਦਾ ਲੈ ਲਓ, ਕੈਨੇਡਾ ਦਾ ਲੈ ਲਓ, ਆਸਟ੍ਰੇਲੀਆ ਦਾ ਲੈ ਲਓ, ਜਰਮਨੀ ਦਾ ਲੈ ਲਓ, ਫਰਾਂਸ ਦਾ ਲੈ ਲਓ, ਉਹਨਾਂ ਦੀਆਂ ਡਿਬੇਟ ਹੁੰਦੀਆਂ ਨੇ, ਉਹਨਾਂ ਦੀ ਬਹਿਸ ਹੁੰਦੀ ਹੈ ਔਰ ਸਾਰੇ ਆਪਦੇ ਦੇਸ਼ ਦੇ ਲੋਕਾਂ ਅੱਗੇ ਦੱਸਦੇ ਨੇ ਕਿ ਅਸੀਂ ਕਿਵੇਂ ਭਲਾ ਕਰਾਂਗੇ ਤੁਹਾਡਾ, ਇਕਨੋਮੀ ਮਤਲਬ ਤੁਹਾਡਾ ਰੈਵਨਿਊ ਕਿਵੇਂ ਬੈਟਰ ਹੋਊ, ਤੁਹਾਡਾ ਮੈਡੀਕਲ, ਐਜੂਕੇਸ਼ਨ, ਪੜ੍ਹਾਈ, ਇਹ ਸਾਰਾ ਕੁਝ ਕਿਵੇਂ ਸਹੀ ਹੋਊਗਾ, ਉਹ ਦੱਸਦੇ ਨੇ। ਇਹ ਨਹੀਂ ਕਹਿੰਦੇ ਕਿ ਇਨਕਲਾਬ ਆ ਜਾਊਗਾ। ਉਹ ਦੱਸਦੇ ਨੇ ਕਿ ਭਾਈ ਪਹਿਲੇ 2 ਮਹੀਨਿਆਂ 'ਚ ਆਹ ਕਰਾਂਗੇ, ਚੌਥੇ ਮਹੀਨੇ ਆਹ ਕਰਾਂਗੇ, ਪੰਜਵੇਂ ਮਹੀਨੇ ਆਹ ਕਰਾਂਗੇ ਤੇ ਪੈਸਾ ਇੱਥੋਂ ਆਊਗਾ, ਐਂ ਕਰਾਂਗੇ।
ਔਰ ਆਪਾਂ ਕੀ ਕਰਦੇ ਆਂ? ਇੱਕ ਫੋਨ ਥਾਣੇਦਾਰ ਲਈ, ਇੱਕ ਤਹਿਸੀਲਦਾਰ ਲਈ, ਤੇ ਅਸੀਂ ਤੇਰੇ ਨਾਲ ਬਾਈ। ਤੇ ਜਾਂ ਸਾਡੇ ਪਿੰਡ ਵਾਲਾ ਫਲਾਨਾ ਘਰ ਇੱਧਰ ਹੈ ਤਾਂ ਮੈਂ ਇੱਧਰ ਹੈ। ਇਹਨਾਂ ਗੱਲਾਂ ਦਾ ਇਹ ਫਾਇਦਾ ਉਠਾਉਂਦੇ ਨੇ। ਇਹਨਾਂ ਨੂੰ ਪ੍ਰੋਬਲਮ ਕੀ ਆ, ਮੈਨੂੰ ਦੱਸੋ? ਹਿਮਾਚਲ 'ਚ ਜੋ ਹੋ ਰਿਹਾ ਹੈ ਜਾਂ ਕਿਤੇ ਵੀ ਹੋਰ ਹੋ ਰਿਹਾ ਹੈ, ਇਹ ਲੜਾਉਂਦੇ ਨੇ ਸਾਨੂੰ। ਤੂੰ ਹਿੰਦੂ ਹੈ, ਤੂੰ ਸਿੱਖ ਹੈ, ਤੂੰ ਦਲਿਤ ਹੈ, ਤੂੰ ਜੱਟ ਹੈ, ਤੂੰ ਬ੍ਰਾਹਮਣ ਹੈ, ਤੂੰ ਸ਼ੂਦਰ ਹੈ। ਇਹ ਕਾਹਦੇ ਲਈ ਕਰਦੇ ਨੇ? ਕਿ ਅਸੀਂ ਇਸੇ 'ਚ ਉਲਝੇ ਰਹੀਏ। ਓਏ, ਅਸਲ ਮਸਲਾ ਕੀ ਹੈ ਸਾਡਾ ਯਾਰ? ਤੁਸੀਂ ਇੱਕ ਗੱਲ ਦੱਸੋ, ਆਹ ਤੁਹਾਡੇ ਮਾਈਨਿੰਗ ਕੌਣ ਕਰ ਰਿਹਾ ਇੱਥੇ? ਇਹ ਆਂਹਦੇ ਨਸ਼ੇ ਦੀਆਂ ਗੱਲਾਂ ਤੇ ਲੱਗ ਗਏ ਨੇ ਕਿ ਜੀ ਨਸ਼ਾ ਬੰਦ ਕਰਾਂਗੇ। ਮੈਨੂੰ ਇੱਕ ਦੱਸਿਓ ਜੇ, ਜੇ ਤੁਹਾਨੂੰ ਪਤਾ ਤੁਹਾਡੇ ਪਿੰਡ 'ਚ ਨਸ਼ਾ ਕੌਣ ਵੇਚ ਰਿਹਾ ਹੈ, ਕੌਣ ਵਿਕਵਾ ਰਿਹਾ ਹੈ, ਤਾਂ ਥਾਣੇਦਾਰ ਨੂੰ ਨਹੀਂ ਪਤਾ? ਤੁਹਾਡੇ ਡਿਸਟ੍ਰਿਕਟ ਦੇ ਐਸਐਸਪੀ ਨੂੰ ਨਹੀਂ ਪਤਾ? ਤੇ ਜੇ ਪਤਾ ਹੈ, ਤਾਂ ਸਰਕਾਰ ਵਾਲੇ ਇਹਨਾਂ ਨੂੰ ਕਿਵੇਂ ਕੰਟਰੋਲ ਕਰ ਰਹੇ ਆ? ਅਸੀਂ ਜਦੋਂ ਇਲੈਕਸ਼ਨ ਹੋਏ ਸੀ, ਉਦੋਂ ਕਿਹਾ ਸੀ ਕਿ ਇੱਕ ਚੀਜ਼ ਜ਼ਰੂਰੀ ਕਰ ਦਿਓ, ਮੈਂ ਗਰੰਟੀ ਨਾਲ ਆਹਨਾ ਇੱਕ ਮਹੀਨੇ 'ਚ ਬੰਦ ਹੋਊਗਾ। ਕਿਵੇਂ? ਤੁਸੀਂ ਥਾਣੇਦਾਰ ਨੂੰ ਉਸ ਥਾਣੇ ਦਾ ਜ਼ਿੰਮੇਦਾਰ ਬਣਾਓ ਕਿ ਜੇ ਤੇਰੇ ਇਲਾਕੇ 'ਚ ਨਸ਼ਾ ਵਿਕਿਆ, ਇੱਕ ਵਾਰਨਿੰਗ ਦੇਵਾਂਗੇ, ਦੂਜੀ ਵਾਰ ਤੈਨੂੰ ਸਸਪੈਂਡ ਕਰਾਂਗੇ ਜਾਂ ਡਿਸਮਿਸ ਕਰਾਂਗੇ। ਔਰ ਐਂ ਐਸਐਸਪੀ ਨੂੰ ਕਹੋ, ਤੇਰੇ ਡਿਸਟ੍ਰਿਕਟ 'ਚ ਵਿਕਿਆ ਤਾਂ ਤੂੰ ਸਸਪੈਂਡ ਹੋਏਗਾ। ਉਹ ਜੇ ਪਿੰਡ ਦੇ ਹਰ ਬੰਦੇ ਨੂੰ ਪਤਾ ਹੈ ਕੌਣ ਵੇਚ ਰਿਹਾ ਹੈ, ਕੌਣ ਵਿਕਵਾ ਰਿਹਾ ਹੈ, ਤਾਂ ਇਹਨਾਂ ਨੂੰ ਨਹੀਂ ਪਤਾਗਾ? ਜਦ ਕਿ ਪਤਾ ਨਹੀਂ, ਇਹੀ ਵਿਕਾਉਣ ਵਾਲੇ ਹੁੰਦੇ ਨੇ। ਕੀ ਇਹ ਸਰਕਾਰ ਨੂੰ ਪਤਾ ਨਹੀਂਗਾ? ਕੀ ਸਰਕਾਰ ਤੋਂ ਪੈਸੇ ਲੈ ਲੈ ਕੇ ਵੱਡੀਆਂ ਅਪਾਇੰਟਮੈਂਟ ਨਹੀਂ ਹੁੰਦੀਆਂ ਆਫੀਸਰਾਂ ਦੀਆਂ? ਥੋੜੀਆਂ ਜਿਹੀਆਂ ਜਦੋਂ ਕੋਈ ਬੰਦਾ ਆਵੇ, ਪਹਿਲੀ ਗੱਲ ਉਹਨੂੰ ਇਹ ਨਾ ਸਮਝੋ ਕੋਈ ਲੀਡਰ ਆ, ਹਾਂਜੀ, ਹੱਥ ਜੋੜ ਕੇ ਛੱਡ ਪਰੇ, ਕਹਿ ਦੇ ਯਾਰ ਵਿੱਚ ਬੈਠ ਆ ਕੇ ਸਾਡੇ ਤੇ ਸਾਡੀਆਂ ਗੱਲਾਂ ਦਾ ਜਵਾਬ ਦੇ, ਬਸ। ਉਹ ਤੋਂ ਗੱਲਾਂ ਪੁੱਛਣੀਆਂ ਸ਼ੁਰੂ ਕਰ ਦਿਓ ਬਾਈ ਜੀ। ਉਹ ਤੁਹਾਡਾ ਖਾਦਮ ਹੈ, ਉਹ ਤੁਹਾਡਾ ਮਾਲਕ ਨਹੀਂਗਾ। ਮੈਂ ਵੀ ਵੇਖਿਆ ਜਦੋਂ ਲੀਡਰ ਆਉਂਦੇ ਸੀ, ਆ ਗਏ ਜੀ ਐਮਐਲਏ ਸਾਹਿਬ, ਪਾ ਦਿਓ ਗਲ 'ਚ ਹਾਰ, ਤਾਂ ਜੋ ਲੁੱਟ ਲੇ ਜਾ ਕੇ। ਉਹਨੂੰ ਕਹ ਵਿੱਚ ਬੈਠ ਆ ਕੇ ਦੱਸ ਕਿਵੇਂ ਕਰੇਗਾ ਆਹ ਕੰਮ, ਦੱਸ ਸਾਡਾ ਥਾਣੇਦਾਰ ਕਿਵੇਂ ਲੱਗ। ਅੱਜ ਆ ਤਹਿਸੀਲਦਾਰ ਜੋ ਲੁੱਟ ਰਹੇ ਨੇ, ਜਾਂ ਹੋਰ ਜਿਹੜਾ ਮਰਜ਼ੀ ਲੈ ਲਓ ਯਾਰ, ਤੁਹਾਡੇ ਡਿਸਟ੍ਰਿਕਟ 'ਚ ਚਲੇ ਜਾਓ, ਤਹਿਸੀਲ 'ਚ ਚਲੇ ਜਾਓ, ਇਹ ਕਰਪਸ਼ਨ ਤੁਹਾਡੇ ਭਾਣੇ ਇਹਨਾਂ ਨੂੰ ਨਹੀਂ ਦੀਂਹਦੀ। ਪਰ ਜਦੋਂ ਹਿੱਸਾ ਜਾਊਗਾ, ਚਾਹੇ ਉਹ ਨਸ਼ੇ 'ਚ ਹੋਵੇ, ਕਿਸੇ ਵੀ ਚੀਜ਼ 'ਚ ਹੋਵੇ, ਤਿੰਨ ਡੀਜੀਪੀ ਨੇ, ਇੱਕ ਸ਼ਸ਼ੀਕਾਂਤ ਸੀ, ਇੱਕ ਹਰਪ੍ਰੀਤ ਸਿੱਧੂ ਸੀ, ਇੱਕ ਇਹਨਾਂ ਦਾ ਸੀ ਚਟੋਪਾਧਿਆਏ, ਤਿੰਨਾਂ ਨੇ ਰਿਪੋਰਟ ਦਿੱਤੀ ਸੀ ਪੰਜਾਬ ਸਰਕਾਰ ਨੂੰ ਅੱਡੋ ਅੱਡ ਸਮੇਂ ਤੇ ਕਿ ਨਸ਼ਾ ਵਿਕਾਉਣ 'ਚ ਥੱਲੜੇ ਜਿਹੜੇ ਸਮਗਲਰ ਨੇ, ਪੁਲਿਸ ਆਫੀਸਰ ਨੇ ਤੇ ਰਾਜਨੀਤਿਕ ਲੀਡਰ ਨੇ, ਇਹ ਨੈਕਸਸ ਹੈ, ਇਹ ਤਾਲਮੇਲ ਹੈ ਜਿਹਦੇ ਨਾਲ ਇਹ ਵਿਕ ਰਿਹਾ ਹੈ। ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਪੁਲਿਸ ਦੇ ਡੀਜੀਪੀ ਤਿੰਨ ਕਹਿ ਚੁੱਕੇ ਨੇ, ਰਿਪੋਰਟ ਦੇ ਚੁੱਕੇ ਨੇ। ਕੀ ਉਹਨਾਂ ਰਿਪੋਰਟਾਂ ਤੇ ਕਿਸੇ ਸਰਕਾਰ ਨੇ ਕਾਰਵਾਈ ਕੀਤੀ? ਆਹ ਇਨਕਲਾਬੀਆਂ ਨੇ ਕੀਤੀ? ਦੱਬ ਕੇ ਬਹਿ ਜਾਂਦੇ ਨੇ। ਕਿਉਂ? ਔਰ ਇਹ ਇਕੱਲੇ ਇਹੀ ਨਹੀਂ ਬਹਿੰਦੇ, ਏਦੂੰ ਪਹਿਲਾਂ ਵਾਲੇ ਵੀ ਬਹਿੰਦੇ ਸੀ, ਓਦੂੰ ਪਹਿਲਾਂ ਵਾਲੇ ਵੀ ਬਹਿੰਦੇ ਸੀ। ਹੁਣ ਆਹ ਪਾਣੀ ਬਾਰੇ ਅਸੀਂ ਰੌਲਾ ਪਾਉਂਦੇ ਫਿਰਦੇ ਆਂ, ਆਹੀ ਬੁੱਢਾ ਨਾਲਾ, ਆਹੀ ਫੈਕਟਰੀਆਂ ਦਾ ਪਾਣੀ ਥੱਲੇ ਪੈਣਾ, ਇਹ ਬੋਲਦੇ ਸੀ ਪਹਿਲਾਂ ਸਾਰੇ। ਆਹ ਮੁੱਖ ਮੰਤਰੀ ਵੀ, ਸਪੀਕਰ ਵੀ ਐਂ ਤੁਰੇ ਫਿਰਦੇ ਸੀ ਸਾਡੇ ਨਾਲ, ਧਰਨੇ ਵੀ ਲਾਉਂਦੇ ਸੀ। ਕਿਉਂ ਲਾਉਂਦੇ ਸੀ? ਕਿਉਂਕਿ ਵੋਟ ਚਾਹੀਦੀ ਸੀ। ਹੁਣ ਕਿਉਂ ਨਹੀਂ ਬੋਲਦੇ? ਕਿਉਂਕਿ ਨੋਟ ਚਾਹੀਦੇ ਆ ਇੰਡਸਟਰੀ ਵਾਲਿਆਂ ਤੋਂ। ਇੱਕ ਕਾਨੂੰਨ ਸੀ 74 74 ਦਾ ਕਿ ਜਿਹੜਾ ਬੰਦਾ ਪਾਣੀ ਥੱਲੇ ਫੈਕਟਰੀ ਪਾਊਗੀ, ਥੱਲੇ ਜ਼ਮੀਨ 'ਚ ਬੋਰ ਕਰਕੇ, ਰਿਵਰਸ ਬੋਰ ਕਰਕੇ ਜਾਂ ਦਰਿਆਵਾਂ 'ਚ ਪਾਊ, ਉਹਨੂੰ 6 ਸਾਲ ਦੀ ਕੈਦ ਵੀ ਹੋ ਸਕਦੀ ਹੈ। ਆਹ ਹੁਣੇ ਜੇ ਸੈਂਟਰ ਵਾਲਿਆਂ ਨੇ ਕਾਨੂੰਨ ਬਦਲਤਾ ਨਵੰਬਰ 'ਚ, ਆਂਹਦੇ ਨਹੀਂ ਜੀ, ਸਜ਼ਾ ਨਹੀਂ ਹੋਊਗੀ, ਜੁਰਮਾਨਾ ਕਰ ਦਿਓ 5 ਤੋਂ 15 ਲੱਖ ਤੱਕ, ਬਸ ਗੱਲ ਖਤਮ। ਤੇ ਪੰਜਾਬ ਗੌਰਮੈਂਟ ਨੇ ਆਹ ਹਜੇ 15 ਦਿਨ ਪਹਿਲਾਂ ਜਿੱਦਣ ਐਕਸਾਈਜ਼ ਦੀ ਪਾਲਿਸੀ ਅਨਾਉਂਸ ਹੋਈ ਆ, ਉਹਨੂੰ ਮੰਨ ਲਿਆ। ਕੈਬਨਿਟ ਵੱਲੋਂ ਪ੍ਰਪੋਜ਼ ਕਰਤਾ, ਅਸੈਂਬਲੀ 'ਚ ਟੇਬਲ ਕਰੋ, ਇਹਦਾ ਕਾਨੂੰਨ ਬਣਾ ਦਿਓ। ਇਹ ਉਹੀ ਲੋਕ ਨੇ ਜਿਹੜੇ ਧਰਨੇ ਲਾਉਂਦੇ ਸੀ ਪਹਿਲਾਂ, ਇਹ ਉਹੀ ਲੋਕ ਨੇ ਜਿਹੜੇ ਮਾਰਚ ਕਰਦੇ ਸੀ ਬੁੱਢੇ ਨਾਲੇ ਦੇ ਨਾਲ, ਬਟ ਹੁਣ ਇਹ ਕਰ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਦਾ ਪੈਸਾ ਜਾ ਰਿਹਾ ਉਹਨਾਂ ਨਾਲ। ਜਦੋਂ ਵੀ ਕੋਈ ਬੰਦਾ ਤੁਹਾਡੇ ਕੋਲੇ ਆਵੇ, ਉਹਨੂੰ ਪੁੱਛੋ ਤਾਂ ਸਹੀ, ਯਾਰ ਸਾਡਾ ਆਹ ਹਾਲ ਹੋ ਗਿਆ। ਆਹ 3 ਦਿਨ ਪਹਿਲਾਂ ਇਹਦੀ ਰਿਪੋਰਟ ਬਾਹਰ ਆਈ ਹੈ, ਲੋਕ ਸਭਾ ਦੇ ਇਸ ਸੈਸ਼ਨ 'ਚ ਰਿਪੋਰਟ ਆਈ ਹੈ। ਪਹਿਲੀ ਗੱਲ ਤਾਂ ਪੰਜਾਬ ਦੇ ਜਿਹੜਾ ਪਾਣੀ ਹੈ ਨਾ, ਪੰਜਾਬ ਨੂੰ 151 ਸੈਂਟਰਾਂ 'ਚ ਵੰਡਿਆ ਤੇ 131 ਬਲੈਕ ਜ਼ੋਨ ਹੋ ਗਏ ਨੇ ਉਹ, ਮਤਲਬ ਪਾਣੀ ਥੱਲੇ ਚਲਿਆ ਗਿਆ। ਲੱਖਾ ਤਾਂ ਕਹਿ ਰਿਹਾ ਸੀ ਨਾ, ਕਰੋੜ 2 ਕਰੋੜ ਦੀ ਜ਼ਮੀਨ ਜਾਂ ਕਿੰਨੇ ਦੀ ਵੀ ਵਿਕ ਜੇ, ਜੇ ਪਾਣੀ ਦਾ ਆਹ ਹਾਲ ਰਿਹਾ, ਵੈਸੇ ਹੀ ਬੰਜਰ ਹੋ ਜਾਣੀ ਹੈ, ਪੱਲੇ ਹੀ ਕੱਖ ਨਹੀਂ ਰਹਿਣਾ। ਜਿਵੇਂ ਪਾਣੀ ਘਟ ਰਿਹਾ ਹੈ, ਔਰ ਉਸ ਤੋਂ ਵੀ ਦੁੱਖ ਦੀ ਗੱਲ, ਜਿਹੜਾ ਬਚਿਆ ਪਾਣੀ ਉਹ ਕਾਲਾ ਹੈ। ਆਹ ਹੁਣੇ ਹੀ ਲੋਕ ਸਭਾ ਦੇ ਵਿੱਚ ਕਿਹਾ ਕਿ ਪੰਜਾਬ ਦੇ ਕਿਸੇ ਡਿਸਟ੍ਰਿਕਟ ਦਾ ਪਾਣੀ ਪੀਣ ਯੋਗ ਛੱਡੋ, ਨਹਾਉਣ ਯੋਗ ਛੱਡੋ, ਖੇਤੀਬਾੜੀ ਲਈ ਵੀ ਯੋਗ ਨਹੀਂਗਾ।
ਆਹ ਲੋਕ ਸਭਾ 'ਚ ਕਿਹਾ ਔਰ ਇਸ ਤੋਂ ਪਹਿਲਾਂ ਵਾਲੇ ਸੈਸ਼ਨ 'ਚ ਰਾਜ ਸਭਾ 'ਚ ਕਿਹਾ ਸੀ ਕਿ ਆਹ ਗੌਰਮੈਂਟ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਉਲਟਾ ਕਾਨੂੰਨ ਕੀ ਬਣਾ ਰਹੇ ਹੈ ਕਿ ਸਜ਼ਾ ਹੀ ਹਟਾ ਦਿਓ, ਡਰ ਹੀ ਹਟਾ ਦਿਓ। ਇਹ ਡਰ ਕਿਉਂ ਹੁੰਦਾ ਸੀ, ਮੈਂ ਤੁਹਾਨੂੰ ਦੱਸਦਾ। ਮਸ਼ਹੂਰ ਗੱਲ ਹੈ, ਆਂਹਦੇ ਸੀ ਪਿੰਡਾਂ ਵਾਲਿਆਂ ਨੂੰ ਕਹੋ ਜੁਰਮਾਨਾ ਕਰਦੇ ਆ, ਤਾਂ ਉਹ ਕਹਿਣਗੇ, "ਯਾਰ, ਆਹ 10 ਲੱਖ ਜੁਰਮਾਨਾ ਨਾ ਕਰ, 6 ਮਹੀਨੇ ਜੇਲ੍ਹ ਕਰ ਦੇ, ਮੈਂ ਤਾਂ ਚਲਿਆ ਜਾਊਂਗਾ।" ਤੇ ਜਿਹੜੇ ਆ ਫੈਕਟਰੀਆਂ ਦੇ ਮਾਲਕ ਹੈ, ਇਹਨਾਂ ਨੂੰ ਤੁਸੀਂ ਕਹੋ ਤੈਨੂੰ ਸਜ਼ਾ ਕਰਦੇ ਆ, ਕਹਿਣਗੇ, "ਸਜ਼ਾ ਨਾ ਕਰ ਯਾਰ, ਜੁਰਮਾਨਾ ਕਿੰਨਾ ਮਰਜ਼ੀ ਲੈ ਲਾ।" ਇਹ ਉਹਨਾਂ ਦਾ ਡਰ ਹਟਾ ਰਹੇ ਨੇ। ਤੇ ਲੋਕ ਚੁਣੀ ਕਿਹਨੇ ਸਰਕਾਰ? ਆਪਾਂ। ਕੰਮ ਕਿਹਦੇ ਲਈ ਕਰ ਰਹੇ ਆ? ਉਹਨਾਂ ਲਈ ਜਿਹੜੇ ਪਾਣੀ ਗੰਦਾ ਕਰ ਰਹੇ ਨੇ। ਆ 3 ਦਸੰਬਰ ਨੂੰ ਨਹੀਂ ਵੇਖਿਆ ਸੀ ਤੁਸੀਂ? ਅਸੀਂ ਪਾਣੀ ਰੋਕਣ ਵਾਲੇ ਤਾਂ ਦੇ ਮਾਰੋ ਛਿੱਤਰ, ਫੜ ਲਓ ਜਿੱਥੇ ਜਿਹੜਾ ਫੜੀਦਾ, ਤੋੜ ਦਿਓ ਗੱਡੀਆਂ। ਤੇ ਜਿਹੜੇ ਗੰਦਾ ਕਰ ਰਹੇ ਸੀ, ਉਹਨਾਂ ਦੇ ਅੱਗੇ ਪਿੱਛੇ ਪੁਲਿਸ ਲੱਗੀ ਹੋਈ ਸੀ, ਡਰੋਨ ਲੱਗੇ ਹੋਏ ਸੀ। ਆਓ ਭਾਈ, ਖਾਓ ਪੂੜੀਆਂ ਛੋਲੇ ਤੇ ਪਾਓ ਗੰਦ। ਛੋਟੀ ਜਿਹੀ ਗੱਲ ਮੈਂ ਇਹਨਾਂ ਨੂੰ ਪੁੱਛੀ ਆ ਬੜੇ ਵਾਰੀ ਕਿ ਆਹ ਅਸੀਂ ਇੱਕ ਬਿੱਲ ਬਣਾ ਰਹੇ ਹਾਂ ਬਾਹਰੀਆਂ ਲਈ। ਇਹ ਬਿੱਲ ਹਿਮਾਚਲ 'ਚ ਬਣਿਆ ਹੋਇਆ ਹੈ। ਰਾਜਸਥਾਨ 'ਚ ਜਦੋਂ ਆਪਣੇ ਬੰਦੇ ਗੰਗਾ ਨਗਰ ਵੱਲ ਜ਼ਮੀਨ ਲੈ ਰਹੇ ਸੀ, ਤਾਂ ਉਹਨਾਂ ਨੇ ਇੱਕ ਕਾਨੂੰਨ ਬਣਾਤਾ ਸੀ ਕਿ ਕੋਈ ਵੀ ਰਾਜਸਥਾਨ ਤੋਂ ਬਾਹਰਲਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ। ਹੱਕ ਆ ਉਹਨਾਂ ਦਾ, ਵਧੀਆ ਕੀਤਾ ਉਹਨਾਂ ਨੇ। ਤਾਂ ਉਹ ਕਾਨੂੰਨ ਜਿਹੜਾ ਉਹਨਾਂ ਨੇ 62 'ਚ ਬਣਾਤਾ, ਅਸੀਂ ਹੁਣ ਨਹੀਂ ਬਣਾ ਸਕਦੇ ਯਾਰ? ਆ 72 ਦੇ ਵਿੱਚ ਹਿਮਾਚਲ ਨੇ ਕਾਨੂੰਨ ਬਣਾਤਾ ਕਿ ਕਿਸੇ ਬਾਹਰਲੇ ਬੰਦੇ ਨੂੰ ਨੌਕਰੀ ਨਹੀਂ ਦੇਣੀ, ਕਿਸੇ ਵੀ ਬੰਦੇ ਨੂੰ, ਈਵਨ ਉਹਨਾਂ ਦੀ ਕੁੜੀ ਹੋਵੇ ਉੱਥੋਂ ਦੀ, ਉਹਦਾ ਵਿਆਹ ਬਾਹਰ ਹੋ ਜੇ, ਉਹਦੇ ਹੱਕ ਖਤਮ ਹੋ ਜਾਂਦੇ ਨੇ। ਤੇ ਸਾਡੇ ਪੰਜਾਬ ਦੀਆਂ ਨੌਕਰੀਆਂ ਜਿਨ੍ਹਾਂ ਦਾ ਇਹ ਰੌਲਾ ਪਾਉਂਦੇ ਨੇ, ਅੱਧੀਆਂ ਤੋਂ ਜ਼ਿਆਦਾ ਬਾਹਰਲੇ ਲੈ ਲਏ ਨੇ। ਕੀ ਇਹ ਪੰਜਾਬ ਦੇ ਬੰਦਿਆਂ ਨੂੰ ਨਹੀਂ ਮਿਲਣੀਆਂ ਚਾਹੀਦੀਆਂ? ਤੁਹਾਡੇ ਮੁੰਡੇ ਜਿਹੜੇ ਬਾਹਰ ਜਾ ਰਹੇ ਆ, ਉਹਨਾਂ ਨੂੰ ਇੱਥੇ ਨੌਕਰੀ ਮਿਲੇ ਤਾਂ ਕਿਉਂ ਬਾਹਰ ਜਾਣ ਵੀ? ਪੰਜਾਬ ਦੇ ਬੰਦੇ ਸਭ ਤੋਂ ਪਹਿਲਾਂ ਤੇ ਬਾਹਰ ਹੈ ਨਾ। ਤਾਂ ਮੈਨੂੰ ਇਹ ਦੱਸੋ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਕੋਈ ਵੀ ਫਲਾਈਟ ਸਾਡੇ ਪੰਜਾਬ ਤੋਂ ਜਾਂਦੀ ਹੈ? ਅੰਮ੍ਰਿਤਸਰ ਤੋਂ ਜਾਂ ਚੰਡੀਗੜ੍ਹ ਤੋਂ ਇੱਥੇ ਧੱਕੇ ਖਾਂਦੇ ਰੱਖੋ ਟੈਚੀ ਗੱਡੀ ਤੇ, ਤੇ ਚੱਲੋ ਦਿੱਲੀ ਤੱਕ। ਜਦ ਕਿ ਗੁਜਰਾਤ ਵਰਗੇ ਸੂਬੇ 'ਚ ਚਾਰ ਥਾਵਾਂ ਤੋਂ ਇੰਟਰਨੈਸ਼ਨਲ ਫਲਾਈਟ ਹੈ, ਕੇਰਲਾ ਤੋਂ ਹੈ, ਸਾਊਥ ਦੀਆਂ ਸਟੇਟਾਂ ਤੋਂ, ਰਾਜਸਥਾਨ ਤੋਂ ਆ, ਹੋਰ ਛੱਡੋ। ਤੇ ਸਾਡੇ ਬੰਦੇ ਪਹਿਲਾਂ ਤੋਂ ਬਾਹਰ ਆ, ਸਾਡੀ ਕੋਈ ਫਲਾਈਟ ਨਹੀਂ ਨਾ। ਜਿਹੜੇ ਆਪਾਂ ਐਮਪੀ ਜੇ ਚੁਣ ਕੇ ਭੇਜ ਦਿੰਨੇ ਆ, ਇਹ ਮੌਲੇ ਬਲਦ ਉੱਥੇ ਕਰਦੇ ਕੀ ਰਹਿੰਦੇ ਨੇ ਪਾਰਲੀਮੈਂਟ 'ਚ ਬਹਿ ਕੇ?
ਕਿਤੇ ਬੋਲੇ ਨੇ ਕਿ ਯਾਰ ਸਾਡੇ ਫਲਾਈਟ ਚਾਹੀਦੀ ਹੈ? 50 ਲੱਖ ਕਰੋੜ ਦਾ ਬਜਟ ਸੀ ਆ ਪਿਛਲੀ ਸਰਕਾਰ ਦਾ। ਆ ਹੁਣ ਜਿਹੜਾ ਬਜਟ ਪੇਸ਼ ਹੋਇਆ ਸੈਂਟਰ ਗਵਰਨਮੈਂਟ ਦਾ, 50 ਲੱਖ ਕਰੋੜ ਦਾ ਐਕਸਪੈਂਡੀਚਰ ਹੈ ਤੇ ਪੰਜਾਬ ਨੂੰ ਕੀ ਮਿਲਿਆ? ਜ਼ੀਰੋ। ਔਰ ਕੱਲਾ ਇਸ ਸਾਲ ਨਹੀਂ, ਪਿਛਲੇ 4 ਸਾਲਾਂ ਤੋਂ, ਪਿਛਲੇ 7 ਸਾਲਾਂ ਤੋਂ ਆਹੀ ਹੋ ਰਿਹਾ ਹੈ। ਕੋਈ ਸਾਡਾ ਮੁੱਖ ਮੰਤਰੀ, ਇਹ ਨਿੱਤ ਦਿੱਲੀ ਚਲੇ ਜਾਂਦੇ ਆ ਮੀਟਿੰਗਾਂ ਕਰਨ, ਕਿਤੇ ਬੈਠੇ ਨੇ ਉਹਦੇ ਆਫਿਸ ਦੇ ਸਾਹਮਣੇ ਜਾ ਕੇ ਸਾਨੂੰ ਕਿਉਂ ਨਹੀਂ ਦੇ ਰਿਹਾ? ਆ ਬੀਜੇਪੀ ਵਾਲੇ ਫਿਰਦੇ ਨੇ, ਕਿਤੇ ਇਹਨਾਂ ਨੇ ਆਪਦੇ ਮੁੱਖ ਮੰਤਰੀ ਨਾਲ, ਆਪ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਪੰਜਾਬ ਨੂੰ ਕੁਛ ਦੇ? ਆ ਕਾਂਗਰਸ ਵਾਲੇ ਆ ਜਾਂਦੇ ਨੇ ਜੀ, ਇਹ ਪਾਣੀਆਂ ਦਾ ਪੰਜਾਬ ਦਾ ਮਸਲਾ ਕਿਉਂ? ਤੁਸੀਂ ਤਾਂ ਮਸਲਾ ਉਹ ਵੱਡਾ, ਤੁਸੀਂ ਤਾਂ ਪੰਜਾਬ ਦਾ ਪਾਣੀ ਬਾਹਰ ਦਿੱਤਾ ਹੈ। 32 MAF ਪਾਣੀ ਸੀ ਪੰਜਾਬ ਦਾ, ਇਹ ਮਾਪਣ ਦਾ ਤਰੀਕਾ ਹੈ, 32 MAF। ਅੱਜ ਕਿੰਨਾ ਬਚਿਆ? 11, 11 MAF। ਵਰਨਾ ਜੇ ਸਾਰਾ ਪਾਣੀ ਸਾਡੇ ਕੋਲੇ ਹੁੰਦਾ, ਸਾਨੂੰ ਕੋਈ ਪਾਣੀ ਬੋਰ ਕਰਕੇ ਮੋਟਰਾਂ ਲਾ ਕੇ ਕੱਢਣ ਦੀ ਲੋੜ ਨਹੀਂ ਸੀ। ਕੱਲੇ ਨਹਿਰੀ ਪਾਣੀ ਨਾਲ ਆਪਾਂ ਜ਼ਮੀਨ ਦੀ ਸਿੰਚਾਈ ਕਰ ਸਕਦੇ ਸੀ। ਤੇ ਅੱਜ ਪਾਣੀ ਬਚਿਆ ਹੀ ਨਹੀਂ ਸਾਡੇ ਕੋਲੇ। ਪੰਜਾਬ ਦਾ ਨਾਂ ਪਾਣੀਆਂ ਤੇ, ਚਾਹੇ ਪਹਿਲਾਂ ਸਪਤ ਸਿੰਧੂ ਸੀ, ਪੰਚਨਾਦ ਸੀ ਜਾਂ ਪੰਜਾਬ ਹੈ, ਤੇ ਪਾਣੀ ਸਾਡੇ ਕੋਲੇ ਹੈ ਨਹੀਂ, ਹਰਿਆਣੇ ਕੋਲੇ ਜ਼ਿਆਦਾ ਪਾਣੀ ਹੈ। ਇਹ ਸਾਰਾ ਕੁਝ ਹੋ ਰਿਹਾ ਹੈ, ਕੀ ਆਪਾਂ ਬੋਲਾਂਗੇ ਜਾਂ ਨਹੀਂ ਬੋਲਾਂਗੇ? ਜਾਂ ਸਿਰਫ ਇਸੇ ਕਰਕੇ ਚੁੱਪ ਕਰ ਜਾਂਗੇ ਕਿ ਮੈਂ ਕੀ ਲੈਣਾ ਯਾਰ, ਉਹ ਬੋਲ ਲੇ ਤੇ ਉਹ ਕਵੇ, ਉਹ ਬੋਲ ਲੇ, ਤਾਂ ਫੇਰ ਤਾਂ ਐਂ ਹੋਣਾ ਜੋ ਹੋਈ ਜਾਂਦਾ ਹੈ। ਇਹ ਖਿੱਤਾ, ਇਹ ਕੌਮ, ਇਹ ਲੋਕ ਮਸ਼ਹੂਰ ਸੀ, ਦੂਜੇ ਦੇ ਘਰ ਲੱਗੀ ਅੱਗ ਬੁਝਾਉਂਦੇ ਸੀ। ਤਾਂ ਹੀ ਤੁਹਾਨੂੰ ਕਿਹਾ ਸੀ 1.25 ਲੱਖ ਸੇ ਏਕ ਲੜਾਊਂ। ਤੇ ਹੁਣ ਅਸੀਂ ਕੀ ਕਰੀ ਜਾਂਦੇ ਆ? ਮੈਂ ਕੀ ਲੈਣਾ ਹੈ, ਮਾਰ ਢੂਈ। ਬੜੀਆਂ ਮਸ਼ਹੂਰ ਗੱਲਾਂ ਨੇ ਕਿ ਜੇ ਤੁਸੀਂ ਨਹੀਂ ਨਾ ਖੜੇ ਕਿਸੇ ਨਾਲ, ਤੇ ਤੁਹਾਡੇ ਨਾਲ ਵੀ ਨਹੀਂ ਖੜਨਾ ਕਿਸੇ ਨੇ। ਇਹ ਪਿੰਡ ਕਿਉਂ ਬਣੇ ਸੀ? ਆਪਾਂ ਨੇ ਪਿੰਡ ਹੈ, ਡਾਕੂ ਲੁਟੇਰੇ ਆਉਂਦੇ ਹੁੰਦੇ ਸੀ ਤਾਂ ਲੋਕ ਇਕੱਠੇ ਹੋ ਕੇ ਰਹਿਣ ਲੱਗ ਗਏ। ਉਹ ਇਕੱਠ ਨੂੰ ਲੋਕ ਪਿੰਡ ਕਹਿਣ ਲੱਗ ਗਏ, ਬਾਹਰ ਗਾਉਂ ਕਹਿਣ ਲੱਗ ਗਏ, ਉਦੋਂ ਬਾਹਰ ਵਿਲੇਜ ਕਹਿਣ ਲੱਗ ਗਏ। ਅੱਜ ਲੁਟੇਰੇ ਬਦਲ ਗਏ ਨੇ। ਅੱਜ ਉਹ ਘੋੜਿਆਂ ਤੇ ਨਹੀਂ ਆਉਂਦੇ, ਲੁਟੇਰੇ ਬਣ ਕੇ ਨਹੀਂ ਆਉਂਦੇ, ਉਹ ਲੀਡਰ ਬਣ ਕੇ ਆਉਂਦੇ ਆ, ਆਫੀਸਰ ਬਣ ਕੇ ਆਉਂਦੇ ਆ, ਇੰਡਸਟਰੀਲਿਸਟ ਬਣ ਕੇ ਆਉਂਦੇ ਆ। ਉਹਨਾਂ ਨੂੰ ਪਛਾਣ ਕੇ ਰਿਐਕਟ ਨਹੀਂ ਕਰੋਗੇ, ਡਾਂਗ ਨਹੀਂ ਚੱਕੂਗੇ? ਔਰ ਡਾਂਗ ਚੱਕਣ ਦਾ ਮਤਲਬ ਇਹ ਨਹੀਂ ਕਿ ਸਿਰ 'ਚ ਮਾਰਨਾ ਹੈ ਕੁਛ। ਜਦੋਂ ਆਉਣ ਉਹਨਾਂ ਨੂੰ ਪੁੱਛੋ ਕਿ ਦੱਸ ਭਾਈ ਆ ਕਿਉਂ ਹੋਇਆ ਆ। ਪੁੱਛੋ ਜੇ ਗਵਰਨਮੈਂਟ ਨੂੰ ਤਾਂ ਐਤਕੀ ਝੋਨੇ ਦੇ ਵਿੱਚ ਚਕਾਈ 'ਚ ਪ੍ਰੋਬਲਮ ਕਿਉਂ ਹੋਈ ਹੈ, ਲਿਫਟਿੰਗ ਕਿਉਂ ਲੇਟ ਹੋਈ ਹੈ, ਕੀ ਪ੍ਰੋਬਲਮ, ਅਸੀਂ MSP ਕਿਉਂ ਮੰਗ ਰਹੇ ਹਾਂ। ਤੁਹਾਨੂੰ ਇੱਕ ਗੱਲ ਦੱਸਾਂ, ਦਾਲਾਂ 50,000 ਕਰੋੜ ਦੀਆਂ ਦਾਲਾਂ, 65 ਲੱਖ ਟਨ ਦਾਲਾਂ ਬਾਹਰੋਂ ਇੰਪੋਰਟ ਕੀਤੀਆਂ, ਬਾਹਰੋਂ ਮੰਗਵਾਈਆਂ। ਤੇ ਜੇ ਜੱਟਾਂ ਨੂੰ, ਆਪਣੇ ਕਿਸਾਨਾਂ ਨੂੰ ਨਹੀਂ ਦੇ ਸਕਦੇ ਸੀਗੇ MSP?
ਨਹੀਂ ਦਿੱਤੀ। ਔਰ ਜਿਹੜੀ ਬਾਹਰੋਂ ਮੰਗਾਈਆਂ, ਉਹਦੇ ਤੇ ਡਿਊਟੀ ਵੀ ਨਹੀਂ ਲਾਈ, ਜਿਹਨੂੰ ਟੈਰਿਫ ਕਹਿ ਦਿੰਦੇ ਆ। ਟਰੰਪ ਲੱਗਿਆ ਹੋਇਆ ਟੈਰਿਫ, ਟੈਰਿਫ, ਟੈਰਿਫ। ਕਿਉਂ ਨਹੀਂ ਲਾਈ ਡਿਊਟੀ? ਉਹ ਪੈਸਾ ਤੁਸੀਂ ਦੇ ਦਿਓ, ਨਾਲੇ ਝੋਨੇ ਦਾ ਆਲਟਰਨੇਟਿਵ ਆ ਜਾਊਗਾ। ਕਦੇ ਇਹਨਾਂ ਲੋਕਾਂ ਨੇ ਇਹੋ ਜਿਹੀਆਂ ਗੱਲ ਵੀ ਕੀਤੀ ਤੁਹਾਡੇ ਨਾਲ ਆ ਕੇ? ਆ ਜਿਹੜੇ MLA, chairman, MP, minister ਖੜਦੇ ਨੇ, ਤੇ ਜੇ ਉਹ ਨਹੀਂ ਗੱਲ ਕਰਦੇ ਯਾਰ, ਤੁਸੀਂ ਤਾਂ ਪੁੱਛ ਲਓ। ਤੇ ਜੇ ਤੁਸੀਂ ਵੀ ਨਹੀਂ ਪੁੱਛੋਗੇ ਤਾਂ ਫਿਰ ਭਾਈ ਕਰਜ਼ਾ ਵੀ ਹੋ ਗਿਆ, ਬਾਹਰੀ ਵੀ ਆ ਗਏ ਨੇ, ਪਾਣੀ ਵੀ ਜ਼ਹਿਰੀਲਾ ਹੋ ਗਿਆ, ਪੱਲੇ ਕੱਖ ਨਹੀਂ ਰਹਿਣਾ ਆਪਣੇ। ਅਗਲੇ 3 ਤੋਂ 4 ਸਾਲ ਐਂ ਚੱਲੀ ਗਿਆ, ਮੈਥੋਂ ਲਿਖ ਕੇ ਲੈ ਲਓ, ਪੰਜਾਬ ਪੰਜਾਬ ਰਹਿਣਾ ਹੀ ਨਹੀਂਗਾ, ਇਹ ਕੁਛ ਹੋਰ ਬਣ ਜੂਗਾ। ਅਸੀਂ ਆਪਦੇ ਕੰਮ ਛੱਡ ਕੇ ਅੱਡੀਆਂ ਤੇ ਟਾਇਰ ਘਸਾਉਂਦੇ ਕਿਉਂ ਤੁਰੇ ਫਿਰਦੇ ਆ? ਸਿਰਫ ਇਸੇ ਗੱਲ ਕਰਕੇ ਕਿ ਨਾ ਬੋਲੀ ਰਹਿਣੀ ਹੈ, ਨਾ ਇਹ ਪੰਜਾਬ ਰਹਿਣਾ ਹੈ, ਨਾ ਤੁਸੀਂ ਰਹਿਣਾ। ਫਿਰ ਵੇਖ ਲਿਓ ਜੇ ਕੀ ਹੋਊਗਾ। ਜਲੰਧਰ ਵੱਲ ਚਲੇ ਜਾਓ, ਹਰ ਪਿੰਡ ਦੇ ਵਿੱਚ ਜਿੰਦਰੇ ਲੱਗੇ ਹੋਏ ਨੇ, ਬੱਚੇ ਸੀ ਬਾਹਰ ਚਲੇ ਗਏ, ਬਜ਼ੁਰਗ ਚੱਲ ਵਸੇ, ਪੂਰਾ ਪਿੰਡ ਭੂਤਾਂ ਦਾ ਪਿੰਡ ਲੱਗ ਰਿਹਾ। ਉਹ ਜ਼ਮੀਨ ਜਿਹੜੀ ਦੁਨੀਆ ਦੇ ਵਿੱਚ ਸਭ ਤੋਂ ਉਪਜਾਊ ਹੈ, ਉਹ ਲੋਕ ਜਿਹੜੇ ਸਭ ਤੋਂ ਜ਼ਿਆਦਾ ਮਿਹਨਤੀ ਹੈ, ਤੇ ਕਹਿੰਦੇ ਕੀ ਹੈ ਕਿ ਬਾਹਰਲੇ ਨਹੀਂ ਆਏ ਤੇ ਇਹਨਾਂ ਤੋਂ ਤਾਂ ਕੁਝ ਹੋਣਾ ਹੀ ਨਹੀਂ। ਇਹ ਕਲੰਕ ਸਾਡੇ ਤੇ ਲੱਗ ਰਿਹਾ ਹੈ। ਇਹਦੇ ਬਾਰੇ ਰਿਐਕਟ ਕਰੋ, ਪਰ ਰਿਐਕਟ ਕਰੋ ਲੌਜੀਕਲੀ, ਤਰਕ ਨਾਲ ਕਿ ਯਾਰ ਆਹ ਗੱਲ ਐਂ ਗਲਤ ਹੋਈ ਹੈ, ਐਂ ਸਹੀ ਹੋ ਸਕਦੀ ਹੈ, ਦੱਸ ਕਰੇਗਾ ਕਿ ਨਹੀਂ, ਕਿਵੇਂ ਕਰੇਗਾ, ਕਿੱਥੋਂ ਆਊਗਾ ਪੈਸਾ, ਕੀ ਨੀਤੀ ਹੈ, ਕੀ ਹੈ ਰੋਡ ਮੈਪ। ਫਿਰ ਬੰਦੇ ਦੇ ਪੁੱਤ, ਨਾ ਬਣੇ ਤਾਂ ਮੈਨੂੰ ਕਹਿ ਦਿਓ ਜੀ। ਇਹ ਡਿਮਾਂਡ ਤੇ ਸਪਲਾਈ ਹੈ। ਜਿਵੇਂ ਬੱਚਾ ਰੋਂਦਾ, ਆਪਾਂ ਦੁੱਧ ਪਿਆਉਂਦੀ ਆ ਮਾਂ, ਆਪਾਂ ਨੂੰ ਕੋਈ ਚੀਜ਼ ਚਾਹੀਦੀ, ਕਹਿੰਦੇ ਯਾਰ ਆਹ ਲੈ ਕੇ ਆ, ਤਾਂ ਉਹ ਚੀਜ਼ ਕ੍ਰੀਏਟ ਹੋ ਜਾਂਦੀ, ਬਣ ਜਾਂਦੀ ਹੈ। ਤੁਸੀਂ ਜਦੋਂ ਪੁੱਛਣ ਲੱਗ ਜੂਗੇ, ਲੀਡਰ ਵੀ ਚੰਗੇ ਬਣ ਜਾਣਗੇ। ਪਰ ਪੁੱਛਣਾ ਸ਼ੁਰੂ ਕਰੋ। ਸੁਧਾਰ ਆਪਦੇ ਆਪ ਤੋਂ ਸ਼ੁਰੂ ਹੁੰਦਾ ਹੈ। ਮੈਂ ਪਹਿਲਾਂ ਆਪਦੇ ਆਪ ਨੂੰ ਸੁਧਾਰਾਂ, ਫਿਰ ਦੂਜੇ ਨੂੰ ਕਵਾਂ। ਅਸੀਂ ਤਾਂ ਉਹੀ ਥਾਣੇਦਾਰ ਤੇ ਤਹਿਸੀਲਦਾਰ, ਅੱਗੇ ਵਧਦੇ ਨਹੀਂ, ਜਾਂ ਮੇਰੀ ਲਾਗ ਡਾਟ। ਇਸ ਤੋਂ ਅੱਗੇ ਨਿਕਲੋ, ਇਸ ਤੋਂ ਅੱਗੇ ਤੁਰੋ, ਫਿਰ ਵੇਖਿਓ ਕਿਵੇਂ ਬਦਲਦਾ ਹੈ ਪੰਜਾਬ। ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਤੋਂ ਮੈਂ ਮਾਫੀ ਮੰਗੂੰਗਾ ਲੇਟ ਆਉਣ ਦੀ, ਤੇ ਪਲੀਜ਼ ਇਹਦੇ ਬਾਰੇ ਸੋਚਿਓ ਜੀ। ਆਪਾਂ ਜਿਹੜਾ ਲੱਖਾ ਤੁਹਾਨੂੰ ਕਹਿ ਕੇ ਗਿਆ ਕਿ 13 ਤਰੀਕ ਨੂੰ ਜੋ ਇਕੱਠੇ ਹੋ ਰਹੇ ਆ, ਉਹਦੇ ਵਿੱਚ ਅਸੀਂ ਐਵੇਂ ਨਹੀਂ ਤੁਰੇ ਫਿਰਦੇ, ਤਿੰਨ ਤੋਂ ਚਾਰ ਅਜਿਹੇ ਮਤੇ ਪਾਵਾਂਗੇ, ਔਰ ਮਤੇ ਇਕੱਲੇ ਕਹਿਣ ਲਈ ਨਹੀਂ, ਉਹਦਾ ਲਾਅ ਵੀ ਬਣਾ ਕੇ ਦੱਸਾਂਗੇ। ਉਹ ਸਟੇਟ ਦੇ, ਮਤਲਬ ਪੰਜਾਬ ਦੇ ਅਧਿਕਾਰ 'ਚ ਹੋਊਗਾ, ਕਿਵੇਂ ਹੋ ਸਕਦਾ ਉਹ ਵੀ ਦੱਸਾਂਗੇ। ਔਰ ਫਿਰ ਇਹਨਾਂ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਤੋਂ, ਮੁੱਖ ਮੰਤਰੀਆਂ ਤੋਂ ਪੁੱਛਾਂਗੇ ਕਿ ਦੱਸ ਵੀ ਕਰਨਾ ਹੈ ਕਿ ਨਹੀਂ, ਤੇ ਜੇ ਨਹੀਂ ਕਰਨਾ ਤਾਂ ਚੱਲ ਫਿਰ। ਔਰ ਜਿਹੜਾ ਵੀ ਦੂਜਾ ਆਵੇ, ਜਿਹੜਾ ਮਰਜ਼ੀ ਆ ਜੇ, ਇਹਨਾਂ ਸ਼ਰਤਾਂ ਤੇ ਆਵੇ, ਨਹੀਂ ਤਾਂ ਉਹਨੂੰ ਨਹੀਂ ਬਣਾਉਣਾ। ਇਹੀ ਕੰਮ ਕਰਨ ਲਈ ਤੁਹਾਨੂੰ ਉੱਥੇ ਵੀ ਸੱਦ ਰਹੇ ਹਾਂ। ਜਿਵੇਂ ਅਸੀਂ ਇੱਕ ਦੂਜੇ ਨਾਲ ਖੜਾਂਗੇ, ਤੁਹਾਨੂੰ ਕੋਈ ਲੋੜ ਹੈ, ਅਸੀਂ ਆ ਜਾਈਏ, ਸਾਨੂੰ ਕੋਈ ਲੋੜ ਹੈ, ਤੁਸੀਂ ਆ ਜਾਓ, ਤਾਂ ਹੀ ਆਪਾਂ ਕੰਮ ਕਰਾ ਪਾਵਾਂਗੇ। ਚਾਹੇ ਆ ਜੀਰਾ ਫੈਕਟਰੀ ਹੋਵੇ, ਬੁੱਢਾ ਨਾਲਾ ਹੋਵੇ, ਮੱਤੇਵਾੜਾ ਵਾਲਾ ਹੋਵੇ, ਇਹ ਅਸੀਂ ਐਂ ਹੀ ਮਸਲੇ ਹੱਲ ਕਰਾਏ ਸੀ। ਔਰ ਜੁੜਨ ਲਈ ਤੁਹਾਨੂੰ ਅਸੀਂ ਇੱਕ ਨੰਬਰ ਦੇ ਰਹੇ ਹਾਂ। ਉਸ ਨੰਬਰ ਦੇ ਉੱਤੇ ਸਿਰਫ ਤੁਸੀਂ ਆਪਦੇ WhatsApp ਦੇ ਉੱਤੋਂ ਇੱਕ ਮੈਸੇਜ ਕਰ ਦਿਓ ਜੇ, ਭਲਾ ਬੋਲ ਕੇ ਕਰ ਦਿਓ ਜੇ, ਭਲਾ ਲਿਖ ਕੇ ਕਰ ਦਿਓ ਜੇ, ਅਸੀਂ ਤੁਹਾਡੇ ਨਾਲ ਤੇ ਤੁਸੀਂ ਸਾਡੇ ਨਾਲ, ਸਮਝੋ ਆਪਾਂ ਜੁੜ ਗਏ। ਤੁਹਾਡੇ ਇੱਥੇ ਪਿੰਡ ਮਸਲਾ ਹੋ ਰਿਹਾ ਕੋਈ ਜਨਤਕ ਮਸਲਾ, ਇਲਾਕੇ ਵਾਲੇ ਬੰਦੇ, ਲੂੰਬਾ ਜੀ ਏਰੀਏ, ਬਾਕੀ ਸਾਰੇ ਆਉਣਗੇ। ਉਹਦੇ ਨਾਲ ਹੱਲ ਨਾ ਹੋਇਆ ਤਾਂ ਅਸੀਂ ਸਾਰੇ ਪੰਜਾਬ ਨੂੰ ਸੱਦ ਕੇ ਉਹ ਮਸਲਾ ਹੱਲ ਕਰਾਵਾਂਗੇ। ਐਂ ਹੀ ਜੇ ਕਿਤੇ ਸਾਨੂੰ ਲੁਧਿਆਣੇ ਲੋੜ ਹੈ ਤਾਂ ਤੁਹਾਨੂੰ ਆਉਣਾ ਪਊਗਾ। ਤੁਸੀਂ ਵੇਖਿਓ ਜੇ ਕਿਵੇਂ ਮਸਲੇ ਹੱਲ ਹੁੰਦੇ ਨੇ। ਉਹ ਨੰਬਰ ਨੋਟ ਕਰ ਲਓ, ਮੈਂ ਬੋਲ ਦਿੰਦਾ ਇੱਕ ਵਾਰੀ। ਉਸ ਨੰਬਰ ਤੇ ਆ ਮੈਸੇਜ ਭੇਜ ਦਿਓ ਜੇ, ਸਿਰਫ ਲਿਖ ਕੇ ਜਾਂ ਬੋਲ ਕੇ, ਤੁਹਾਡਾ ਨਾਂ ਕੀ ਹੈ, ਤੁਹਾਡੇ ਪਿੰਡ ਦਾ ਨਾਂ ਕੀ ਹੈ, ਡਿਸਟ੍ਰਿਕਟ, ਬਸ ਗੱਲ ਖਤਮ। ਇੰਨਾ ਕੁ ਬਹੁਤ ਹੈ। ਨੰਬਰ ਇੱਕ ਵਾਰੀ ਨੋਟ ਕਰ ਲਓ, ਮੈਂ ਬੋਲ ਦਿੰਦਾ, 99 99 88 77 3265। ਦੁਬਾਰਾ ਬੋਲਦਾ, 99 ਮਤਲਬ 9988773265। ਔਰ ਅਸੀਂ ਕੋਸ਼ਿਸ਼ ਇਹੀ ਕਰ ਰਹੇ ਕਿ ਇਹੋ ਜਿਹਾ ਤਰੀਕਾ ਬਣਾਈਏ ਕਿ ਇਹਨਾਂ ਸਰਕਾਰਾਂ ਨੂੰ, ਇਹਨਾਂ ਆਫੀਸਰਾਂ ਨੂੰ ਮਜਬੂਰ ਕਰ ਸਕੀਏ ਕਿ ਜਨਹਿੱਤ ਦੇ ਕੰਮ ਕਰਨ ਬਸ। Thank you very much, ਤੁਸੀਂ ਆਏ, ਸੁਣਿਆ। ਮੈਨੂੰ ਲੱਗਦਾ ਆਪਾਂ ਅੱਗੇ ਵੀ ਸਾਥ ਬਣਾਈ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਵਿਚਕਾਰ ਆਪਣੇ ਵਿਚਾਰ ਰੱਖਣ ਆਏ ਆ। ਇਹ ਉਹਨਾਂ ਦਰਿਆਵਾਂ ਦਾ ਪਾਣੀ ਨਹੀਂ ਪੀਂਦੇ ਗੇ। ਬੰਬੇ ਦੀ ਇੰਡਸਟਰੀ ਚੋਂ ਨਿਕਲ ਕੇ, ਫਿਲਮਾਂ ਦੇ ਕਲਚਰ ਚੋਂ ਨਿਕਲ ਕੇ ਤੁਹਾਡੇ ਲੋਕਾਂ ਦੀ, ਤੁਹਾਡੇ ਬੱਚਿਆਂ ਦੀ ਜਾਨ ਦੀ ਸੁਰੱਖਿਆ ਮੰਗਣ ਵਾਸਤੇ ਆਏ ਆ, ਤੁਹਾਡੇ ਕੋਲੇ ਮੰਗਤੇ ਦੇ ਰੂਪ ਵਿੱਚ ਆਏ ਆ। ਤਾਂ
ਮੈਂ ਰਾਤ ਦੇ ਗੱਡੀ।